ਪੰਜਾਬੀਓ, Baba bakala Sahib ਦੀ ਧਰਤੀ ਦੇ ਉੱਤੇ ਭਾਈ ਅੰਮ੍ਰਿਤਪਾਲ ਨੂੰ ਛਡਾਉਣ ਦੀਆਂ ਤਿਆਰੀਆਂ ਜਿਹੜੀਆਂ ਕਿ ਬਹੁਤ ਜ਼ਿਆਦਾ ਤੇਜ਼ ਕਰ ਦਿੱਤੀਆਂ ਗਈਆਂ ਨੇ। ਜਿਹੜੇ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਸੁਣ ਕੇ ਖੁਸ਼ੀ ਵੀ ਹੋਊਗੀ ਤੇ ਬਹੁਤ ਵੱਡਾ ਸਾਡੇ ਸਿੰਘ, ਸਾਡੀ ਕੌਮ ਤੇ ਕਹਿ ਲਓ ਇੱਕ ਜਜ਼ਬਾ ਵੀ ਮਤਲਬ ਐਸਾ ਮਤਲਬ ਪੈਦਾ ਕਰ ਦਿੱਤਾ ਇਹਨਾਂ ਨੇ, ਸਿੰਘਾਂ ਨੇ, ਕਿ ਤੁਹਾਨੂੰ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਗਰਵ ਹੋਊਗਾ। ਸਭ ਤੋਂ ਵੱਡੀ ਅਪਡੇਟ ਤਾਂ ਪਹਿਲੀ ਇਹ ਹੈ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰ ਰੋਜ਼ ਤਿਆਰੀਆਂ, ਹਰ ਰੋਜ਼, ਹਰ ਰੋਜ਼ ਹੀ ਮਤਲਬ ਆਪਾਂ ਦੇਖਦੇ ਸੀ, ਤਿਆਰੀ ਤੇ ਤਿਆਰੀ ਸ਼ੁਰੂ ਕੀਤੀ ਜਾਂਦੀ ਸੀ, ਕਿਤੇ ਵੱਡੇ ਵੱਡੇ ਇਕੱਠ, ਕਿਤੇ ਰੋਡ ਜਾਮ। ਪਰ ਹੁਣ Baba bakala Sahib ਦੀ, ਜਿਹੜੀ ਕਿ ਮੈਂ ਤੁਹਾਨੂੰ ਹਰ ਰੋਜ਼ ਹੀ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਸੀ ਵੀ 19 ਤਰੀਕ ਨੂੰ, ਯਾਨੀ 19 ਅਗਸਤ ਨੂੰ ਅੱਜ Baba bakala Sahib ਦੀ ਧਰਤੀ ਦੇ ਉੱਤੇ ਉਹ ਹੋਣ ਜਾ ਰਿਹਾ ਹੈ ਜਿਹੜੇ ਤੋਂ ਮਤਲਬ ਸਰਕਾਰ ਨੂੰ ਕੰਬਣੀ ਚੜ੍ਹ ਚੁੱਕੀ ਹੈ। ਕਿਉਂ? ਕਿਉਂਕਿ ਗੱਲ ਇਹ ਆ ਵੀ ਹੁਣ Baba bakala Sahib ਦੀ ਧਰਤੀ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਬੰਦੀ ਸਿੰਘਾਂ ਨੂੰ ਛਡਾਉਣ ਦੀ ਤਿਆਰੀ ਤਾਂ ਕਰਨੀ ਹੀ ਸੀ, ਪਰ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਜਿਹਦੇ ਨਾਮ ਤੋਂ ਇਹ ਸਰਕਾਰ ਨੂੰ ਵੀ ਡਰ ਲੱਗ ਰਿਹਾ ਤੇ ਹੋਰ ਵੀ ਮਤਲਬ ਲੋਕਾਂ ਦੀਆਂ ਨਜ਼ਰਾਂ ਗੜੀਆਂ ਹੋਈਆਂ ਨੇ ਇਸ ਗੱਲ ਦੇ ਉੱਤੇ। ਬੜੀ ਮਤਲਬ ਇੱਕ ਅਹਿਮ ਗੱਲ ਹੈ। ਗੱਲ ਕੀ ਹੈ ਵੀ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਸਰਬਜੀਤ ਸਿੰਘ ਜੀ ਖਾਲਸਾ ਨੇ, ਇਹਨਾਂ ਦੋਵਾਂ ਦਾ ਫੈਸਲਾ ਬਹੁਤ ਵੱਡਾ ਜਿਹੜਾ ਕਿ ਹੋਣਾ ਵੀ ਚਾਹੀਦਾ ਸੀ, ਉਹ ਇਹ ਹੈ ਕਿ ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਜਾਊਗਾ, ਇੱਕ ਨਵੀਂ ਪਾਰਟੀ ਬਣਾਈ ਜਾਊਗੀ ਪੰਜਾਬ ਦੇ ਅੰਦਰ। ਕਿ ਜਿਵੇਂ ਹੁਣ ਸਾਡੇ ਪੰਜਾਬ ਨੂੰ ਲੈ ਕੇ ਹਰ ਰੋਜ਼ ਆਪਾਂ ਦੇਖਦੇ ਹਾਂ ਕਿਵੇਂ ਜੂਝ ਰਿਹਾ ਪੰਜਾਬ, ਹਰ ਪਾਸਿਓਂ ਪੰਜਾਬ ਨੂੰ ਘੇਰਾ ਪਾਇਆ ਜਾਂਦਾ ਆਪਣੇ ਆਪ ਦੀ ਹੀ ਸਰਕਾਰ ਦੇ ਦੁਆਰਾ, ਕਿਉਂਕਿ ਲੋਕਾਂ ਨੇ ਬੜੇ ਹੀ ਮਤਲਬ ਇੱਕ ਪਿਆਰ ਸਤਿਕਾਰ ਦੇ ਨਾਲ ਇਹ ਸਰਕਾਰ ਜਿਹੜੀ ਕਿ ਹੈਗੀ ਆ ਗੰਦੀ ਚੁਣੀ ਸੀ। ਮੰਨ ਲਓ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਵੇਂ ਸਿਰ ਦੇ ਉੱਤੇ ਚੱਕ ਕੇ ਮੁੱਖ ਮੰਤਰੀ ਨੂੰ ਕੁਰਸੀ ਤੇ ਬਿਠਾ ਦਿੱਤਾ ਸਾਡੇ ਲੋਕਾਂ ਨੇ, ਤੇ ਹੁਣ ਇੰਨਾ ਜ਼ਿਆਦਾ ਯਾਨੀ ਜ਼ੁਲਮ ਵੱਧ ਚੁੱਕਿਆ ਕਿ ਹੱਦ ਹੀ ਕੋਈ ਨਹੀਂ, ਸ਼ਬਦ ਹੀ ਕੋਈ ਨਹੀਂ ਯਾਰ, ਕੋਈ ਮਾਫੀ ਦੇ ਲਾਇਕ ਨਹੀਂ ਹੈਗਾ ਇਹਨਾਂ ਦੇ ਵਿੱਚੋਂ। ਕਿਉਂਕਿ ਮੈਂ ਅਪੀਲਾਂ ਕਰਦਾ ਰਿਹਾ ਵੀ ਇਹਨਾਂ ਦੇ ਐਮਐਲਏ ਨੂੰ, ਇਹਨਾਂ ਦੇ ਐਮਪੀਆਂ ਨੂੰ ਵੀ ਭਾਈ ਤੁਸੀਂ ਕੋਈ ਹਾਂ ਦਾ ਨਾਰਾ ਮਾਰੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉੱਠ ਕੇ, ਪਰ ਨਹੀਂ, ਕਿਸੇ ਨੇ ਵੀ ਕਦੇ ਸਾਡੀ ਅਪੀਲ ਦੀ ਕੋਈ ਗੌਰ ਨਹੀਂ ਕੀਤੀ, ਕੋਈ ਗੱਲ ਨਹੀਂ ਸੁਣੀ। ਤੁਸੀਂ ਹੁਣ ਸੋਚਦੇ ਹੋਵੋਗੇ ਕੁਛ ਵੀਰ ਕਿ ਅਸੀਂ ਕੌਣ ਆ ਅਪੀਲ ਕਰਨ ਵਾਲੇ, ਅਸੀਂ ਸਾਡੇ ਪੰਜਾਬ ਦੇ ਵਸਨੀਕ ਆ, ਸਾਡੀ ਕੌਮ ਦੇ ਉਹ ਹਿੱਸਾਂਗੇ ਜਿਹੜਾ ਕਿ ਮੰਨ ਲਓ ਮੇਰੀ ਥਾਂ ਤੇ ਕੋਈ ਲੀਡਰ ਬੋਲਦਾ ਹੁੰਦਾ ਤਾਂ ਉਹਦੇ ਤੇ ਪਤਾ ਨਹੀਂ ਕਿੰਨੇ ਕੁ ਸਵਾਲ ਉੱਠਣੇ ਸੀ ਵੀ ਫਲਾਣੇ ਲੀਡਰ ਨੇ ਅਪੀਲ ਕੀਤੀ ਤੇ ਉਹਦੀ ਅਪੀਲ ਦੀ ਤੋਹੀਨ ਹੋ ਗਈ ਤੇ ਉਹਨੂੰ ਮਤਲਬ ਕੋਈ ਵੀ ਮਤਲਬ ਉਹਨੂੰ ਗੌਰ ਨਹੀਂ ਕਰੀ ਕਿਸੇ ਨੇ ਤੇ ਉਹਨੂੰ ਅਣਦੇਖਿਆ ਕੀਤਾ ਗਿਆ।
ਪਰ ਮੈਂ ਉਹ ਮਤਲਬ ਸਿੰਘ ਆ ਜਿਹੜਾ ਕਿ ਮੇਰਾ ਅੰਦਰੋਂ ਜਿਹੜਾ ਹਿਰਦਾ ਉਹ ਮੇਰਾ ਮੇਰੇ ਗੁਰੂ ਪੀਰਾਂ ਦੇ ਨਾਲ ਜੁੜਿਆ ਹੋਇਆ। ਉਹ ਆਪਣੀ ਆਪਣੀ ਸਮਝ ਆਪਦੇ ਅੰਦਰ ਹੁੰਦੀ ਹੈ, ਕਿਉਂ ਕਈ ਬੰਦੇ ਸਵਾਲ ਕਰ ਦਿੰਦੇ ਨੇ ਵੀ ਤੂੰ ਕਿਹੜਾ ਸਿੰਘ ਆ ਜਾਂ ਸਿੱਖ ਆ। ਮੈਂ ਸਿੱਖ ਹੀ ਆ, ਪਰ ਮੇਰਾ ਲਕਸ਼ ਕੀ ਹੈ ਵੀ ਸਾਡੀ ਕੌਮ ਦੇ ਉੱਤੇ ਜਦੋਂ ਕੋਈ ਸਵਾਲ ਉੱਠਦੇ ਨੇ, ਬਥੇਰੇ ਮਤਲਬ ਮੈਨੂੰ ਕਮੈਂਟ ਆਉਂਦੇ ਨੇ, ਪਰ ਮੈਂ ਉਹਨਾਂ ਦੇ ਜਵਾਬ ਵੀ ਦਿੰਨਾ ਠੋਕ ਕੇ। ਕਿਵੇਂ ਸਾਡੀ ਕੌਮ ਦੇ ਉੱਤੇ ਜਦੋਂ ਵੀ ਕੋਈ ਜ਼ੁਲਮ ਦੀ ਗੱਲ ਹੁੰਦੀ ਹੈ ਤਾਂ ਸਾਡਾ ਹਿਰਦਾ ਵੀ ਵਲੂੰਧਰਿਆ ਜਾਂਦਾ, ਕਿਉਂਕਿ ਅਸੀਂ ਵੀ ਉਸੇ ਕੌਮ ਦੇ ਇੱਕ ਵਾਰਿਸ ਹਾਂ, ਉਸੇ ਹੀ ਪੰਜਾਬ ਦੇ ਇੱਕ ਵਾਸੀ ਹਾਂ, ਜਿੱਥੇ ਸਾਡੇ ਯੋਧਿਆਂ ਦਾ ਖੂਨ ਡੁੱਲਿਆ, ਉੱਥੋਂ ਹੀ ਅਸੀਂ ਪੈਦਾ ਹੋਏ ਹਾਂ, ਉਹਨਾਂ ਦੀ ਇੱਕ ਅੰਸ਼ ਹਾਂ ਅਸੀਂ। ਪਰ ਹੁਣ ਬਹੁਤ ਵੱਡੀ ਜਿਹੜੀ ਅਪਡੇਟ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਉਹ ਇਹੀ ਆ ਵੀ ਰਿਹਾਈ ਦੇ ਜਿਹੜੇ ਕਿ ਮਤਲਬ ਕਹਿ ਸਕਦੇ ਆ ਰਾਸਤੇ ਖੁੱਲ ਸਕਦੇ ਨੇ। ਬਹੁਤ ਵਧੀਆ ਯਾਨੀ ਖੁਸ਼ੀ ਦੇ ਇੱਕ ਖਬਰ ਆ ਸਕਦੀ ਹੈ, ਕਿਉਂਕਿ ਹਰ ਰੋਜ਼ ਦੇਖਦੇ ਆ, ਹਰ ਰੋਜ਼ ਕਿਤੇ ਨਾ ਕਿਤੇ ਨਵੀਂ ਤੋਂ ਨਵੀਂ ਕਹਾਣੀ ਗੜ੍ਹ ਦਿੰਦੀ ਹੈ ਸਰਕਾਰ ਸਾਡੇ ਨੌਜਵਾਨਾਂ ਦੇ ਨਾਲ। ਕਿਤੇ ਕੁਛ ਹੋ ਜਾਂਦਾ, ਕਿਤੇ ਬੇਅਦਬੀਆਂ ਕਰਵਾ ਦਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੋਂ ਧਿਆਨ ਭਟਕ ਕੇ ਜਨਤਾ ਦਾ ਬੇਅਦਬੀ ਦੇ ਪਾਸੇ ਨੂੰ ਹੋ ਜੇ। ਪਰ ਇਹਨਾਂ ਨੂੰ ਪਤਾ ਨਹੀਂ, ਮੈਂ ਪਹਿਲਾਂ ਵੀ ਕਿਹਾ ਸੀ ਵੀ Baba bakala Sahib ਦੇ ਉੱਤੇ ਜਿੱਦੇ ਇਕੱਠ ਹੋਣਾ ਨਾ ਉੱਥੇ ਧਰਤੀ ਤੇ, ਤੇ ਉਹਦੇ ਸਰਕਾਰ ਦੀ ਚੀਕ, ਜੇ ਅੱਜ ਦਾ ਦਿਨ ਤੁਸੀਂ ਯਾਦ ਰੱਖਿਓ, ਜੇ ਕਿਤੇ ਚੀਕ ਨਾ ਕਢਾਈ ਇਹਨਾਂ ਦੀ ਤਾਂ ਤੁਸੀਂ ਯਾਦ ਰੱਖਿਓ ਯਾਰ, ਜਿਹੜਾ ਬੰਦਾ ਮਰਜ਼ੀ ਕਮੈਂਟ ਕਰ ਦੇਵੇ, ਕਿਉਂਕਿ ਸਰਕਾਰ ਹਿੱਲ ਚੁੱਕੀ ਹੈ, ਇਸ ਗੱਲ ਦਾ ਅੰਦਾਜ਼ਾ ਅਸੀਂ ਵੀ ਲਾ ਚੁੱਕੇ ਹਾਂ। ਤੇ ਤੁਹਾਡੇ ਮਤਲਬ ਜਿੰਨੇ ਵੀ ਤੁਸੀਂ ਸਾਡੇ ਭੈਣ ਭਰਾ ਗੇ, ਤੁਹਾਨੂੰ ਵੀ ਪਤਾ ਲੱਗ ਚੁੱਕਿਆ ਹੋਊਗਾ ਵੀ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਹਿੱਲ ਚੁੱਕੀ ਹੈ। ਇਹਦੇ ਵਿੱਚ ਦੋ ਕੋਈ ਰਾਏ ਹੈ ਨਹੀਂ ਗੀਆਂ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਹੁਣ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੰਨਾ ਕੁ ਡਰਿਆ ਹੋਇਆ ਵੀ ਸ਼ੀਸ਼ੇ ਦੇ ਕੈਬਨ ਦੇ ਵਿੱਚ ਜਿਹੜਾ ਕਿ ਬੁਲਟ ਪ੍ਰੂਫ ਹੁੰਦਾ, ਉਹਦੇ ਵਿੱਚ ਖੜ ਕੇ ਸਪੀਚ ਦੇਣ ਲੱਗ ਜਾਵੇ ਤੇ ਫਿਰ ਇਹ ਦੇਸ਼ ਆਜ਼ਾਦ, ਆਪਣਾ ਪੰਜਾਬ ਆਜ਼ਾਦ ਕਿਵੇਂ ਹੋ ਸਕਦਾ? ਆਪਾਂ ਕਹਿੰਦੇ ਆ ਵੀ ਆਜ਼ਾਦੀ ਮਿਲ ਗਈ, ਨਹੀਂ ਮਿਲੀ, ਹੋਰਾਂ ਨੂੰ ਮਿਲ ਗਈ ਹੋਣੀ, ਸਾਡੇ ਪੰਜਾਬ ਦੇ ਵਿੱਚ ਆਜ਼ਾਦੀ ਨਹੀਂ ਮਿਲੀ ਸਾਡੇ ਲੋਕਾਂ ਨੂੰ। ਜਦੋਂ ਤੁਸੀਂ ਸਮਝੋ ਵੀ ਪੰਜਾਬ ਦਾ ਮੁੱਖ ਮੰਤਰੀ, ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਚੱਡਿਆਂ 'ਚ ਪੂਛ ਲੈਣ ਵਾਲੀ ਗੱਲ ਹੋ ਗਈ, ਕੈਬਨ ਦੇ ਵਿੱਚ ਖੜ ਕੇ ਬੰਦਾ ਸਪੀਚ ਦੇ ਰਿਹਾ ਤੇ ਸਾਡੀ ਆਮ ਜਨਤਾ ਤੇ ਫਿਰ ਇਹ ਸੁਰੱਖਿਅਤ ਕਿਵੇਂ ਹੋ ਸਕਦੀ ਹੈ? ਫਿਰ ਅਗਲਾ ਕਹਿੰਦਾ ਜੀ ਗਰਮ ਖਿਆਲ ਨੇ, ਗਰਮ ਬੋਲਦੇ ਨੇ। ਗਰਮ ਬੋਲਣਾ ਪੈਂਦਾ ਹੈ ਜਦੋਂ ਸਾਡੀ ਕੌਮ ਦੇ ਉੱਤੇ ਗੱਲ ਆਉਂਦੀ ਹੈ। ਭਾਈ Amritpal Singh ਨੂੰ ਹੁਣ ਕਿੰਨੇ ਕੁ ਲੋਕਾਂ ਦੇ ਗਲ ਪੱਕ ਗਏ ਹੋਣਗੇ, ਮੈਂ ਕਹਿੰਦਾ ਵੀ ਕਹਿ ਕਹਿ ਕੇ ਵੀ ਭਾਈ ਇਹਨੂੰ ਬਾਹਰ ਕੱਢੋ, ਐਮਪੀ ਜਿਤਾਏ ਹੋਏ ਬੰਦੇ ਨੂੰ ਤੁਸੀਂ ਕਿਹੜੇ ਸੰਵਿਧਾਨ ਦੇ ਆਧਾਰ ਤੇ ਰੱਖ ਸਕਦੇ ਹੋ?
ਜਾਂ ਫਿਰ ਹਾਂ, ਸੰਵਿਧਾਨ ਦੇ ਵਿੱਚ ਲਿਖੀ ਹੋਈ ਗੱਲ ਦਿਖਾ ਦਿਓ ਵੀ ਜਿਹੜਾ ਕੋਈ ਐਮਪੀ ਜਿੱਤੇ ਬੰਦਾ, ਉਹਨੂੰ ਜਨਤਾ ਉਹਨੂੰ ਚੁਣੇ ਤੇ ਉਸ ਚੁਣੇ ਹੋਏ ਬੰਦੇ ਨੂੰ ਅੰਦਰ ਰੱਖ ਸਕੋ। ਕਿਉਂਕਿ ਹੁਣ ਤਾਂ ਤੁਹਾਨੂੰ ਜਿਹੜੀ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਸੁਪਰੀਮ ਕੋਰਟ ਉੱਚ ਅਦਾਲਤ ਹੈ ਸਾਰਿਆਂ ਤੋਂ ਵੱਡੀ, ਉਹਨਾਂ ਨੇ ਵੀ ਨੋਟਿਸ ਜਾਰੀ ਕੀਤਾ ਹੈ। ਨਹੀਂ ਸੌਰੀ, ਪੰਜਾਬ ਦੇ ਤੇ ਹਰਿਆਣੇ ਦੇ ਹਾਈ ਕੋਰਟ ਨੇ, ਉਹਨਾਂ ਨੇ ਨੋਟਿਸ ਜਾਰੀ ਕੀਤਾ ਦੋਵੇਂ ਸਰਕਾਰਾਂ ਨੂੰ, ਤੇ ਉਹਦੇ ਉੱਤੇ ਸੀਗਾ ਸਵਾਲ, ਮੇਰਾ ਖਿਆਲ 28 ਅਗਸਤ ਦਾ ਸੀ, 28 ਦਾ ਸੀ, ਪਤਾ ਨਹੀਂ ਕਿੰਨੀ ਅਗਸਤ ਦਾ, ਤਾਂ ਉਹਦੇ ਤੇ ਜਵਾਬ ਮੰਗਿਆ ਸੀ ਦੋਨੇ ਸਰਕਾਰਾਂ ਤੋਂ। ਉਹ ਕਿਉਂ ਕੀਤਾ ਸੀ? ਇਹਨਾਂ ਦੀ ਨਾਕਾਮੀ ਕਿਤੇ ਨਾ ਕਿਤੇ ਦਿਖਦੀ ਹੈ ਹਾਈ ਕੋਰਟ ਨੂੰ ਵੀ ਭਾਈ Amritpal Singh ਨੂੰ ਕਿਹੜੀ ਗੱਲ ਦੇ ਤਹਿਤ ਤੁਸੀਂ ਰੱਖਿਆ ਹੋਇਆ ਐਨਐਸਏ ਲਾ ਕੇ, ਇਹਦਾ ਜਵਾਬ ਦਿਓ। ਪਰ ਜਵਾਬ ਤਾਂ ਹੈ ਹੀ ਨਹੀਂ, ਕਿਉਂਕਿ ਜਵਾਬ ਤਾਂ ਇਹੀ ਆ ਵੀ ਸਾਨੂੰ ਡਰ ਲੱਗਦਾ। ਹੁਣ ਇਹ ਕੋਰਟ ਦੇ ਵਿੱਚ ਕਿਵੇਂ ਕਹਿਣਗੇ ਵੀ ਸਾਨੂੰ ਡਰ ਲੱਗਦਾ ਜੀ ਤਾਂ ਕਰਕੇ ਰੱਖਿਆ? ਇਹ ਕੋਈ ਫਿਰ ਕਾਨੂੰਨ ਦੇ ਅੰਤਰਗਤ ਨਹੀਂ ਆਉਂਦੀ ਗੱਲ। ਇਸ ਕਰਕੇ ਸਰਕਾਰਾਂ ਨੇ ਬਹੁਤ ਤਗੜਾ ਜਾਲ ਬੁਣਿਆ ਹੋਇਆ ਸੀ, ਜਿਹੜਾ ਕਿ ਜਾਲ ਹੁਣ ਟੁੱਟਦਾ ਨਜ਼ਰ ਆ ਰਿਹਾ। ਭਾਈ Amritpal Singh ਨੂੰ ਕਿਤੇ ਨਾ ਕਿਤੇ ਰਿਹਾਈ ਦੀ ਜਿਹੜੀ ਕਿ ਮੰਗ ਉੱਠੀ ਸੀ, ਉਹਦੇ ਰਾਸਤੇ ਖੁੱਲ੍ਹਦੇ ਨਜ਼ਰ ਆ ਰਹੇ ਨੇ। ਪੰਜਾਬੀਓ, ਇੱਕ ਤਰ੍ਹਾਂ ਜਿਵੇਂ ਕਹਿ ਸਕਦੇ ਆ ਵੀ ਖੁਸ਼ੀ ਦਾ ਜਿਹੜਾ ਕਿ ਦਿਨ ਹੈ, ਉਹ ਨਜ਼ਦੀਕ ਨੂੰ ਆਉਂਦਾ ਨਜ਼ਰ ਆ ਰਿਹਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਹੜੀਆਂ ਮੇਰੀਆਂ ਗੱਲਾਂ ਕਹੀਆਂ ਹੋਈਆਂ ਤਾਂ ਐ ਲਾ ਲਓ ਵੀ ਬਾਈ ਯਾਰ ਮੈਨੂੰ ਤਾਂ ਵੈਸੇ ਹੀ ਮਤਲਬ ਕੋਈ ਪ੍ਰਮਾਤਮਾ ਵੱਲੋਂ ਬਖਸ਼ਿਆ, ਆਪਾਂ ਮਾਨ ਨਹੀਂ ਕਰਦੇ, ਕਿਉਂਕਿ ਆਪਾਂ ਕਿਸੇ ਨੂੰ ਮਾੜਾ ਨਹੀਂ ਕਿਹਾ। ਜਿਹੜਾ ਆਪਣੀ ਜ਼ਬਾਨ ਤੋਂ ਲੰਘ ਗਿਆ ਉਹ ਬਾਈ 100% ਮੇਰੇ ਹਿਸਾਬ ਨਾਲ ਜਿੱਥੋਂ ਤੱਕ ਸਾਨੂੰ ਪਤਾ ਸੱਚ ਹੀ ਹੈ, ਕਿਉਂਕਿ ਪ੍ਰਮਾਤਮਾ ਨੂੰ ਯਾਦ ਕਰਕੇ ਆਪਾਂ ਜਿਹੜੀ ਗੱਲ ਕਹਿੰਦੇ ਆ ਉਹ ਆਪਾਂ ਦਲੀਲਾਂ ਦੇ ਆਧਾਰ ਤੇ, ਸੱਚ ਦੇ ਆਧਾਰ ਤੇ ਬੋਲਦੇ ਆ। ਕੋਈ ਐ ਨਹੀਂ ਵੀ ਆਪਾਂ ਝੂਠ ਤੂਫਾਨ ਮਾਰ ਕੇ ਕੁਝ ਖੱਟਣਾ। ਸੋ ਹੁਣ ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਅੱਗੇ ਤੁਹਾਡੀ ਜ਼ਿੰਮੇਵਾਰੀ ਹੈ ਸ਼ੇਅਰ ਕਰਨਾ ਜਾਂ ਨਾ ਕਰਨਾ, ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ। ਬੈਲ ਦੀ ਘੰਟੀ ਦਬਾਉਣਾ ਨਾ ਭੁੱਲਣਾ ਪੰਜਾਬੀਓ।